ਸੋ ਮੁੱਲਾਪੁਰ ਸਟੇਡੀਅਮ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ, ਲੋਕ ਆਪਣੀਆਂ ਫੈਮਲੀਆਂ ਦੇ ਨਾਲ ਇੱਥੇ ਆ ਰਹੇ ਨੇ ਔਰ ਸਾਡੇ ਨਾਲ ਮੌਜੂਦ ਨੇ। ਮੈਮ, ਤੁਸੀਂ ਕਿੱਥੋਂ ਆਏ ਹੋ?
ਮੋਹਾਲੀ ਤੋਂ ਹੀ।
ਸਪੋਰਟ ਕਰਨ ਆਏ ਹੋ ਭਾਰਤ ਨੂੰ ਪੂਰੀ?
ਬਿਲਕੁਲ ਬਿਲਕੁਲ ਜੀ।
ਪਹਿਲਾ ਮੈਂ ਪਹਿਲਾ ਮੈਚ ਕਿਵੇਂ ਲੱਗਿਆ ਸੀਗਾ?
ਪਹਿਲਾ ਮੈਚ ਸਟਾਰਟਿੰਗ 'ਚ ਤਾਂ ਸੀਗਾ ਕਿ ਥੋੜਾ ਜਿਹਾ ਡਾਵਾਂਡੋਲ ਹੈਗਾ, because ਪਹਿਲੇ ਸਾਡੀ ਬਹੁਤ ਵਿਕਟਸ ਆਊਟ ਹੋ ਗਈਆਂ ਸੀ, ਬਟ ਬਾਅਦ ਦੇ ਵਿੱਚ ਹਾਰਦਿਕ ਪਾਂਡਿਆ ਨੇ ਬਹੁਤ ਅੱਛੇ ਰਨ ਮਾਰੇ ਤੇ ਉਹਦੇ ਕਰਕੇ ਆਪਾਂ ਜਿੱਤ ਗਏ।
ਕਿਹੜਾ ਪਲੇਅਰ ਸਭ ਤੋਂ ਵਧੀਆ ਲੱਗਦਾ ਤੁਹਾਨੂੰ?
ਸਾਰੇ ਵਧੀਆ ਨੇ ਆਪਣੀ ਆਪਣੀ ਜਗ੍ਹਾ ਤੇ।
ਕਿਹਨੂੰ ਸਪੋਰਟ ਕਰੋਗੇ ਜ਼ਿਆਦਾ?
ਸਪੋਰਟ ਸਭ ਲਈ ਹੈ, ਭਾਰਤ ਲਈ ਖੇਲ ਰਹੇ ਨੇ ਤਾਂ।
ਕੀ ਲੱਗਦਾ, ਜਿਵੇਂ ਪਹਿਲਾਂ ਸ਼ਾਨਦਾਰ ਤਰੀਕੇ ਨਾਲ ਮੈਚ ਜਿੱਤਿਆ, ਇਸ ਵਾਰ ਕੀ ਲੱਗ ਰਿਹਾ ਕਿ ਟੱਕਰ ਹੋਵੇਗੀ, ਫਸਵਾਂ ਮੈਚ?
ਹਾਂਜੀ ਹਾਂਜੀ ਜ਼ਰੂਰ।
ਅੱਛਾ, ਜੇ ਮੌਕਾ ਮਿਲੇ ਵੀ ਸੈਲਫੀ ਕਰਾਉਣੀ ਆ ਕਿਸੇ ਪਲੇਅਰ ਦੇ ਨਾਲ ਤਾਂ ਕਿਸ ਨਾਲ ਕਰਾਓਗੇ?
ਨਹੀਂ, ਆਪਣੇ ਲਈ ਸਾਰੇ ਇੱਕ ਬਰਾਬਰ ਨੇ।
ਸਾਰੇ ਇੱਕ ਬਰਾਬਰ ਨੇ।
ਹਾਂਜੀ।
ਪੰਜਾਬ ਦੇ ਪਲੇਅਰਾਂ ਤੋਂ ਕੀ ਉਮੀਦਾਂ ਨੇ? ਅਰਸ਼ਦੀਪ ਤੋਂ, ਸ਼ੁਭਮਨ ਗਿੱਲ ਤੋਂ ਕੀ ਉਮੀਦਾਂ ਨੇ?
ਸਭ ਤੋਂ ਵਧੀਆ ਉਮੀਦਾਂ ਨੇ ਜਿੱਦਾਂ ਅੱਗੇ ਜਿੱਤਦੇ ਨੇ ਤੇ ਹੁਣ ਵੀ ਜਿੱਤਣ ਦੀ ਕੋਸ਼ਿਸ਼।
ਅੱਛਾ, ਵਿਰਾਟ ਕੋਹਲੀ ਤੋਂ ਬਾਅਦ ਪਹਿਲੀ ਵਾਰ ਇੱਥੇ ਮੈਚ ਹੋ ਰਿਹਾ, ਵਿਰਾਟ ਕੋਹਲੀ ਟੀਮ ਦਾ ਹਿੱਸਾ ਨਹੀਂ ਨੇ, ਕਿਵੇਂ ਲੱਗ ਰਿਹਾ? ਕਿਉਂਕਿ ਬਹੁਤ ਸਾਰੇ ਦਰਸ਼ਕ ਉਹਨਾਂ ਨੂੰ ਪਸੰਦ ਕਰਦੇ ਨੇ, ਦੇਖਣਾ ਚਾਹੁੰਦੇ ਨੇ, ਪਰ ਇਸ ਵਾਰ ਉਹ ਇੱਥੇ ਨਹੀਂ ਨੇ।
ਫਿਰ ਵੀ ਸਭ ਕੁਝ ਵਧੀਆ ਹੀ ਹੋਏਗਾ, ਜਿੱਦਾਂ ਪਹਿਲਾਂ ਵਧੀਆ ਹੁੰਦਾ ਰਿਹਾ ਹੈ।
ਬਹੁਤ ਪੋਜ਼ਿਟਿਵ ਤਰੀਕੇ ਨਾਲ ਚੱਲ ਰਿਹਾ।
ਹਾਂਜੀ ਹਾਂਜੀ।
ਸਾਡੀ ਸਾਡੀ ਪੂਰੀ ਸਪੋਰਟ ਰਹੇਗੀ।
ਸ਼ੁਰੂ ਤੋਂ ਸਾਡੀ ਸਪੋਰਟ ਰਹੀ ਹੈ ਸਰ, ਐਂਡ ਵਧੀਆ ਹੀ ਰਹੂਗਾ। ਇੰਡੀਆ ਨੂੰ ਸਪੋਰਟ ਕਰਨਾ ਅਸੀਂ, ਇੰਡੀਆ ਦੇ ਪਲੇਅਰਸ ਨੂੰ ਸਪੋਰਟ ਕਰਨਾ।
ਕਿੰਨੀ ਵਾਰ ਇੱਥੇ ਮੈਚ ਦੇਖਣ ਆਏ ਹੋ?
ਅਸੀਂ ਭਾਜੀ ਜਦ ਤੋਂ ਸ਼ੁਰੂ ਹੋਇਆ, ਮੈਨੂੰ ਲੱਗਦਾ ਪੰਜ ਛੇ ਵਾਰ ਤਾਂ ਇੱਥੇ ਦੇਖ ਲਿਆ, ਤੇ ਪੀਸੀਏ ਤੋਂ ਅਸੀਂ ਇੰਨੀ ਨੇੜੇ ਰਹਿੰਦੇ ਹਾਂ ਮੁਹਾਲੀ ਵਾਲੇ ਤੋਂ, ਅਸੀਂ ਕੋਈ ਮੈਚ ਛੱਡਿਆ ਹੀ ਨਹੀਂ।
ਭਾਰਤ ਜਿਤਾ ਕੇ ਜਾਂਦੇ ਹੋ?
ਹਾਂਜੀ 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 ਹਮੇਸ਼ਾ ਜੀ।
ਕਿਵੇਂ ਹੱਲਾਸ਼ੇਰੀ ਦਵੋਗੇ ਮੈਦਾਨ 'ਚ?
ਹੱਲਾਸ਼ੇਰੀ ਦੇਖੋ, ਸਾਰੇ ਹੱਲਾਸ਼ੇਰੀ ਲਈ ਹੀ ਆਏ ਹੋਏ ਨੇ।
ਸੋ ਬਿਲਕੁਲ ਇਹ ਪਹੁੰਚੇ ਨੇ ਇੱਥੇ ਮੋਹਾਲੀ ਦੇ ਵਿੱਚ, ਮੁੱਲਾਪੁਰ ਸਟੇਡੀਅਮ ਦੇ ਵਿੱਚ, ਸਪੋਰਟ ਕਰਨਗੇ ਆਪੋ ਆਪਣੇ ਫੇਵਰੇਟ ਜਿਹੜੇ ਪਲੇਅਰ ਨੇ ਜਿਹੜੇ।
India, Abhishek Sharma on fire.
ਓਏ ਔਰ ਮਯੰਕ।
ਸੋ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਹਜੂਮ ਆ ਜਿਹੜਾ ਉਹ ਇੱਥੇ ਪਹੁੰਚਿਆ ਹੋਇਆ, ਔਰ ਇੱਕ ਤਰੀਕਾ ਜਿਹੜਾ ਹਮੇਸ਼ਾ ਰਹਿੰਦਾ ਰਾਮ ਬਾਬੂ ਦਾ, ਉਹ ਕਰਕੇ ਦਿਖਾਉਣਗੇ ਆਪੋ ਆਪਣੇ ਆਪੋ ਆਪਣੇ।
ਇੰਡੀਆ।
जीतेगा भाई जीतेगा, भारत माता की जय।
ਇੰਡੀਆ ਜੀਤੇਗਾ।
ਕਮ ਔਨ ਇੰਡੀਆ, ਚੱਕ ਦੇ।
ਫੱਟੇ।